ਤੁਸੀਂ ਦੇਖ ਰਹੇ ਹੋ v p Singh Gill live ਤੇ ਆਪਾਂ ਅੱਜ ਗੱਲਬਾਤ ਕਰਾਂਗੇ ਯੂਕੇ ਦੇ ਮੌਜੂਦਾ ਹਾਲਾਤਾਂ ਉੱਤੇ। ਪੂਰੀ ਦੁਨੀਆ ਤੋਂ ਲੋਕ ਫਿਕਰਮੰਦ ਨੇ ਕਿ ਕੀ ਹਾਲਾਤ ਨੇ ਯੂਕੇ ਦੇ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਜਿਹੜੇ ਹਾਲਾਤ ਵਿਗੜਨੇ ਸ਼ੁਰੂ ਹੋਏ, ਉਹਨਾਂ ਦਾ ਕਾਰਨ ਇਹ ਬਣਿਆ ਕਿ ਸਾਊਥਪੋਰਟ ਇੱਕ ਸ਼ਹਿਰ ਹੈ ਯੂਕੇ ਦਾ, ਉਸ ਦੇ ਵਿੱਚ ਤਿੰਨ ਬੱਚੀਆਂ ਜੋ ਬਹੁਤ ਛੋਟੀ ਉਮਰ ਦੀਆਂ ਸੀਗੀਆਂ, ਮਤਲਬ 7, 8, 9 ਸਾਲ ਦੀਆਂ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਤਿੰਨ ਬੱਚਿਆਂ ਨੂੰ ਜਦੋਂ ਮਾਰ ਦਿੱਤਾ ਗਿਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਇਹ ਅਫਵਾਹ ਫੈਲੀ ਕਿ ਜਿਹੜੇ ਵਿਅਕਤੀ ਨੇ ਇਹ ਕਤਲ ਕੀਤੇ ਆ, ਉਹ ਇਲੀਗਲ ਇਮੀਗ੍ਰੈਂਟਸ ਆ ਤੇ ਜਿਹੜੇ ਆ ਬੋਟਸ ਰਾਹੀਂ ਆਉਂਦੇ ਉਹਨਾਂ 'ਚ ਆਇਆ ਹੈ। ਨਾਲ ਦੀ ਨਾਲ ਇਹਨੂੰ ਮੁਸਲਿਮ ਕਮਿਊਨਿਟੀ ਦੇ ਨਾਲ, ਮੁਸਲਿਮ ਭਾਈਚਾਰੇ ਦੇ ਨਾਲ ਜੋੜ ਦਿੱਤਾ ਗਿਆ ਤੇ ਉਸ ਤੋਂ ਬਾਅਦ ਦੰਗੇ ਭੜਕ ਉੱਠੇ। ਸਾਊਥਪੋਰਟ ਤੋਂ ਬਾਅਦ ਯੂਕੇ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦੰਗੇ ਭੜਕੇ। ਸੋ ਗੱਲ ਇੱਕ ਤਰ੍ਹਾਂ ਦੇ ਨਾਲ ਹੱਥੋਂ ਨਿਕਲਦੀ ਪ੍ਰਤੀਤ ਹੋਈ, ਕਿਉਂਕਿ ਜਿਹੜੇ ਵੀ ਹਮਲੇ ਕਰਨੇ ਵਾਲੇ ਸੀ ਉਹ ਫਾਰ ਰਾਈਟਸ ਗਰੁੱਪ ਜਿਹੜੇ ਆ ਉਹਨਾਂ ਦੇ ਕਾਰਕੁਨ ਕਹਿ ਲਓ, ਤੇ ਨਾਲ ਦੀ ਨਾਲ ਕੁਝ ਲੀਡਰਾਂ ਦੇ ਬਿਆਨ ਵੀ ਇਦਾਂ ਦੇ ਜਿਨ੍ਹਾਂ ਨੇ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਕੀਤਾ। ਸੋ ਇਹ ਇੱਕ ਪ੍ਰੋਬਲਮ ਯੂਕੇ ਦੀ ਬਹੁਤ ਪੁਰਾਣੀ ਆ, ਜਿਹਦੇ ਉੱਤੇ ਇਲੈਕਸ਼ਨ ਵੀ ਇਸੇ ਮੁੱਦੇ ਉੱਤੇ ਹੁੰਦੀ ਆ ਕਿ ਇਲੀਗਲ ਇਮੀਗ੍ਰੈਂਟਸ ਨੂੰ ਕਿਵੇਂ ਕਾਬੂ ਕੀਤਾ ਜਾਵੇ। ਪਿਛਲੀ ਸਰਕਾਰ ਰਵਾਂਡਾ ਇੱਕ ਲੈ ਕੇ ਆਈ ਸੀ ਪੇਸ਼ਕਸ਼, ਜਿਹਦੇ ਰਾਹੀਂ ਉੱਥੇ ਭੇਜਣ ਦੀ ਗੱਲ ਸੀ। ਸੋ ਹਮੇਸ਼ਾ ਇਹ ਮੁੱਦਾ ਯੂਕੇ ਦੇ ਵਿੱਚ ਚੱਲਦਾ ਰਿਹਾ, ਪਰ ਗੱਲ ਕਦੀ ਇੱਥੇ ਤੱਕ ਨਹੀਂ ਪਹੁੰਚੀ ਸੀ ਕਿ ਇਲੀਗਲ ਇਮੀਗ੍ਰੈਂਟਸ ਜਿਹੜੇ ਆ ਕੇ ਕਿਸੇ ਹੋਟਲ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਹੋਟਲਾਂ ਦੇ ਉੱਤੇ ਹਮਲੇ ਹੋਣ ਲੱਗ ਪਏ। ਸੋ ਸੋਸ਼ਲ ਮੀਡੀਆ ਦੇ ਵਿੱਚ ਇਸ ਗੱਲ ਦਾ ਪ੍ਰਭਾਵ ਬਿਲਕੁਲ ਦੇਖਣ ਨੂੰ ਮਿਲਿਆ ਕਿ ਅਫਵਾਹਾਂ ਦਾ ਬਾਜ਼ਾਰ ਇੱਕ ਇਦਾਂ ਗਰਮ ਹੋਇਆ ਕਿ ਇੱਕ ਤੋਂ ਦੂਜੀ, ਦੂਜੀ ਤੋਂ ਤੀਜੀ ਵੀਡੀਓ ਲਗਾਤਾਰ ਪੈਂਦੀਆਂ ਤੁਰੀਆਂ ਗਈਆਂ। ਲੋਕਾਂ ਨੂੰ ਭੜਕਾਇਆ ਗਿਆ ਤੇ ਲੋਕ ਭੜਕਦੇ ਗਏ। ਜਿਵੇਂ ਕਿਹਾ ਜਾਂਦਾ ਕਿ ਭੀੜ ਜਿਹੜੀ, ਭੀੜ ਦੇ ਵਿੱਚ ਸਿਰ ਨਹੀਂ ਹੁੰਦੇ ਤੇ ਦਿਮਾਗ ਵਾਲੇ, ਸਿਰ ਵਾਲੇ ਬੰਦੇ ਭੀੜ ਦੇ ਵਿੱਚ ਨਹੀਂ ਹੁੰਦੇ। ਸੋ ਇਹ ਭੀੜ ਦੇ ਵਿੱਚ ਬਦਮਾਸ਼ ਲੋਕ ਜਿਹੜੇ, ਜਾਂ ਜਿਹੜੇ ਗੁੰਡਾ ਅਨਸਰ ਕਹਿ ਲਓ, ਜਾਂ ਜਿਹੜੇ ਲੁੱਟ ਖੋਹ ਕਰਨੇ ਵਾਲੇ, ਹਰ ਇੱਕ ਜਗ੍ਹਾ ਆਪਣਾ ਸੂਤ ਦੇਖਣ ਵਾਲੇ, ਉਹ ਵੀ ਆਣ ਵੜੇ। ਨਾ ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ, ਨਾ ਕੋਈ ਲੈਣਾ, ਨਾ ਕੋਈ ਦੇਣਾ, ਉਹਨਾਂ ਨੇ ਆਪਣੀ ਲੁੱਟ ਮਚਾਉਣੀ ਸ਼ੁਰੂ ਕਰ ਦਿੱਤੀ। ਸੋ ਉਹਨਾਂ ਨੇ ਇਹ ਨਹੀਂ ਦੇਖਿਆ, ਜਾਂ ਜਿਵੇਂ ਇਸ ਗੱਲ ਨੂੰ ਵਰਤਾਇਆ ਜਾ ਰਿਹਾ ਕਿ ਮੁਸਲਿਮ, ਉਹਨਾਂ ਨੂੰ ਕੀ ਪਤਾ, ਰੰਗ ਤੋਂ ਪਤਾ ਲੱਗਦਾ, ਪੱਗਾਂ ਸਾਰੇ ਬੰਨ੍ਹਦੇ ਆ, ਸਿੱਖ ਵੀ ਬੰਨ੍ਹਦੇ ਆ, ਮੁਸਲਿਮ ਵੀ ਬੰਨ੍ਹਦੇ ਆ। ਸੋ ਇੱਕ ਤਰ੍ਹਾਂ ਦੇ ਨਾਲ ਇਹ ਨਸਲੀ ਭੇਦਭਾਵ ਦੇ ਤੌਰ ਦੇ ਉੱਤੇ ਉਹਨਾਂ ਦੇ ਲਈ ਸਾਰੇ ਹੀ ਜਿਹੜੇ ਉਹ ਇਲੀਗਲ ਇਮੀਗ੍ਰੈਂਟਸ ਜਿਹੜੇ ਆ, ਉਹ ਗੱਲ ਇੱਥੇ ਤਾਂ ਵੀ ਵਾਪਸ ਜਾਓ ਆਪਣੇ ਦੇਸ਼ਾਂ ਨੂੰ।
ਸੋ ਇਸ ਤੋਂ ਬਾਅਦ ਜਿਹੜੀ ਸਰਕਾਰ ਆ, ਲੇਬਰ ਪਾਰਟੀ ਦੀ ਸਰਕਾਰ ਆ, ਇਹ ਕਹਿ ਲਓ ਐਕਸ਼ਨ ਦੇ ਵਿੱਚ ਆਈ। ਤਿੰਨ ਕੋਬਰਾ ਮੀਟਿੰਗਾਂ ਜਿਹੜੇ ਆ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਕੀਤੀਆਂ। ਅੱਜ ਵੀ ਇੱਕ ਮੀਟਿੰਗ ਹੋਈ ਆ। ਇੱਕ ਤਰ੍ਹਾਂ ਦੇ ਨਾਲ ਜਸਟਿਸ ਸਿਸਟਮ ਨੂੰ ਇਦਾਂ ਦਾ ਬਣਾਇਆ ਗਿਆ, ਕਿਉਂਕਿ ਜਦੋਂ ਨਾ ਸਰ, ਮੈਂ ਇਹ ਬਹੁਤ ਵਾਰੀ ਦੇਖਣ ਨੂੰ ਮਿਲਿਆ, ਇੱਥੇ ਪਕੜ ਇੱਕ ਵਾਰੀ ਇਦਾਂ ਦੀ ਹੈ, ਜੇ ਇਹਨਾਂ ਦਾ ਹੱਥ ਪੈ ਜਾਵੇ ਇੱਕ ਵਾਰੀ, ਤੇ ਫਿਰ ਵੱਡੇ ਵੱਡਿਆਂ ਨੂੰ ਬੰਦੇ ਦਾ ਪੁੱਤ ਬਣਾ ਕੇ ਸਾਹ ਲੱਗ ਲੈਂਦੇ ਆ। ਉਹੀ ਗੱਲ ਦੇਖਣ ਨੂੰ ਮਿਲੀ ਆ। ਸਰਕਾਰ ਨੇ ਇੱਕ ਇਦਾਂ ਦਾ ਕੁਇਕ ਜਸਟਿਸ ਸਿਸਟਮ ਤਿਆਰ ਕੀਤਾ ਕਿ ਬੰਦੇ ਨੂੰ ਹਫ਼ਤੇ ਦੇ ਵਿੱਚ ਵਿੱਚ ਸਜ਼ਾ, ਦੋ ਵਿਅਕਤੀਆਂ ਨੂੰ ਸਜ਼ਾ ਹੋ ਵੀ ਗਈ ਆ ਇੱਕ ਹਫ਼ਤੇ ਦੇ ਪਹਿਲਾਂ ਦੇ ਜਿਹੜੇ ਉਹ ਦੰਗੇ ਕੀਤੇ ਉਹਨਾਂ ਦੇ ਵਿੱਚ। ਇਹਦੇ ਵਿੱਚ ਜੌਨ ਮੈਰੇਲੀ ਤੇ ਵਿਲੀਅਮ ਨੈਲਸਨ। ਇੱਕ ਜਿਹੜਾ ਜੌਨ ਆ ਇਹ 43 ਸਾਲ ਦਾ ਤੇ ਵਿਲੀਅਮ ਹੈਗਾ 69 ਸਾਲ ਦਾ। ਦੋਨਾਂ ਨੂੰ 2 ਸਾਲ 18 ਮਹੀਨੇ ਦੀ ਸਜ਼ਾ ਹੋ ਗਈ ਆ। ਠੀਕ ਆ ਜੀ। ਹਜ਼ਾਰਾਂ ਜਿਹੜੇ ਆ ਪੁਲਿਸ ਅਫਸਰ, 6000 ਐਕਸਟਰਾ ਪੁਲਿਸ ਅਫਸਰ ਯੂਕੇ ਦੇ ਵਿੱਚ ਤਾਇਨਾਤ ਕਰ ਦਿੱਤੇ ਗਏ ਆ। ਨਾਲ ਦੀ ਨਾਲ 400 ਬੰਦੇ ਨੂੰ ਅਰੈਸਟ ਕੀਤਾ ਗਿਆ ਤੇ 140 ਲੋਕ ਜਿਹੜੇ ਆ ਉਹ ਉਹਨਾਂ ਉੱਤੇ ਕੇਸ ਦਰਜ ਹੋਏ ਆ। ਸੋ ਇਹ ਜਿਹੜੇ ਇਹਨਾਂ ਲੋਕਾਂ ਨੇ ਹਮਲੇ ਕੀਤੇ, ਇਹ ਪੁਲਿਸ ਉੱਤੇ ਵੀ ਨਾਲ ਹੀ ਹਮਲੇ ਹੋਏ ਆ। ਮਤਲਬ ਸਾਊਥਪੋਰਟ ਤੋਂ ਗੱਲ ਤੁਰੀ, ਲਿਵਰਪੂਲ, ਮਾਨਚੈਸਟਰ, ਲੰਡਨ, ਬਰਮਿੰਘਮ ਦੇ ਵਿੱਚ ਵੀ 7 ਤਰੀਕ ਨੂੰ ਰੌਲਾ ਸੀ, ਪਰ ਜਿਹੜਾ ਉਹ ਟਕਰਾਅ ਟਲਿਆ। ਸੋ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਏਸ਼ੀਅਨ ਭਾਈਚਾਰੇ ਦੇ ਲੋਕ ਆਪਣੀਆਂ ਦੁਕਾਨਾਂ ਕਰਦੇ ਆ, ਜਿਵੇਂ ਆਪਣੇ ਵਕੀਲ ਹੀ ਨੇ ਹਰਜਾਪ ਭੰਗਲ, ਉਹ ਦੱਸਦੇ ਸੀ ਕਿ ਉਹਨਾਂ ਦੇ ਘਰੇ ਜਿੱਥੇ ਉਹ ਆਪਣਾ ਕੰਮ ਕਰਦੇ ਆ, ਮਾਫ ਕਰਨਾ, ਜਿੱਥੇ ਕੰਮ ਕਰਦੇ ਆ ਉੱਥੇ ਪੁਲਿਸ ਵਾਲੇ ਆਏ। ਉਹਨਾਂ ਨੇ ਆ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਬੰਦ ਕਰੋ, ਕਿਉਂਕਿ ਉਹ ਜਦੋਂ ਵੀ ਡਿਬੇਟਸ ਦੇ ਵਿੱਚ ਜਾਂਦੇ ਨੇ ਤੇ ਉਹ ਜਿਹੜੇ ਆ ਉਹ ਇੱਥੇ ਆਪਣੀ ਜਿਹੜੀ, ਕਿਉਂਕਿ ਇਮੀਗ੍ਰੇਸ਼ਨ ਨਾਲ ਸੰਬੰਧਿਤ ਉਹ ਵਕੀਲੀ ਕਰਦੇ ਨੇ, ਸੋ ਉਹ ਆਪਣੀ ਰਾਏ ਬੇਬਾਕੀ ਦੇ ਨਾਲ ਰੱਖਦੇ ਨੇ। ਸੋ ਇਦਾਂ ਜਿਹੜੇ ਪੁਲਿਸ ਨੂੰ ਵੀ ਇੱਕ ਤਰ੍ਹਾਂ ਦੇ ਨਾਲ ਹੱਥਾਂ ਪੈਰਾਂ ਦੀਆਂ ਪਈਆਂ, ਪਰ ਜਿਹੜਾ ਆ ਜੋ ਪੁਲਿਸ ਨੇ ਪਿਛਲੇ 2 ਦਿਨਾਂ ਦੇ ਵਿੱਚ ਤੇਜ਼ੀ ਦਿਖਾਈ ਆ, ਉਹਦੇ ਰੰਗ ਦਿਖਾਉਣੇ ਸ਼ੁਰੂ ਹੋ ਚੁੱਕੇ ਆ। ਮੈਂ ਗੱਲ ਕਰਾਂ, ਅਸੀਂ ਰਹਿੰਦੇ ਹਾਂ ਵੁਲਵਰਹੈਂਪਟਨ ਏਰੀਆ ਦੇ ਵਿੱਚ, ਬਰਮਿੰਘਮ ਏਰੀਆ ਦੇ ਵਿੱਚ, ਇੱਧਰ ਏਰੀਆ, ਇਸ ਏਰੀਆ ਦੇ ਵਿੱਚ ਕੁਝ ਵੀ ਵੇਖਣ ਨੂੰ ਹਾਲੇ ਤੱਕ ਆਪਾਂ ਨਹੀਂ ਮਿਲਿਆ ਤੇ ਪ੍ਰਮਾਤਮਾ ਕਰੇ ਨਾ ਦੇਖਣ ਨੂੰ ਮਿਲੇ ਹੀ। ਪਰ ਜਿੱਥੇ ਮੁਸਲਿਮ ਬਹੁ ਗਿਣਤੀ ਲੋਕ ਆ, ਉੱਥੇ ਜ਼ਰੂਰ ਅਟੈਕ ਹੋਏ ਨੇ, ਜਿਹੜੇ ਮਸਜਿਦਾਂ ਉੱਤੇ ਵੀ ਅਟੈਕ ਥੋੜੇ ਹੋਏ ਨੇ। ਸੋ ਇਹ ਇੱਕ ਤਰ੍ਹਾਂ ਦੇ ਨਾਲ ਸਿੱਧੀ ਨਸਲੀ ਭੇਦਭਾਵ ਵਾਲੇ ਲੋਕ, ਇਹ ਜੇ ਆਪਾਂ ਦੇਖੀਏ ਨਾ ਗੋਰਿਆਂ ਦੇ ਸੰਬੰਧ ਦੇ ਵਿੱਚ, ਤੇ ਸਾਰੇ 1% ਲੋਕ ਹੋਣੇ ਆ ਇਹ। ਸੋਸ਼ਲ ਮੀਡੀਆ ਦੇ ਉੱਤੇ ਜਿਸ ਤੇ ਹੇਟ ਸਪੀਚ ਵਾਲੇ ਆ, ਉੱਥੇ ਇਦਾਂ ਦੇ ਲੋਕ ਵੀ ਆ ਜਿਹੜੇ ਕਹਿੰਦੇ ਆ ਵੀ ਤੁਸੀਂ ਕਿਸੇ ਨੂੰ ਰੰਗ ਭੇਦ ਕਰਕੇ ਕਿੱਦਾਂ ਇਸ ਦੇਸ਼ ਚੋਂ ਕੱਢ ਸਕਦੇ ਆ। ਬਹੁਤ ਸਾਰੇ ਜਿਹੜੇ ਯੰਗ ਬਲੱਡ ਆ, ਗੋਰੇ ਆ, ਉਹਨਾਂ ਨੇ ਵੀ ਆ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਸ਼ੇਅਰ ਕੀਤੀਆਂ ਕਿ ਆਪਾਂ ਇੰਨੇ ਆਪਾਂ ਥੱਲੇ ਗਿਰ ਜਾਵਾਂਗੇ ਕਿ ਜਿਹੜੇ ਇਲੀਗਲ ਇਮੀਗ੍ਰੈਂਟਸ ਆ ਜਾਂ ਬੋਟਸ ਦੇ ਵਿੱਚ ਆਏ ਆ, ਹੋਟਲ ਦੇ ਵਿੱਚ ਠਹਿਰੇ ਹੋਏ ਆ, ਬੱਚੇ ਉਹਨਾਂ ਦੇ ਨਾਲ ਆ, ਤੇ ਆਪਾਂ ਉਹਨਾਂ ਨੂੰ ਮਾਰਨ ਕੁੱਟਣ ਤੱਕ ਚੱਲ ਜਾਈਏ। ਸੋ ਇਹ ਐਸੀ ਗੱਲ ਨਹੀਂ ਕਿ ਸਾਰੀ ਸਾਰੀ ਦੁਨੀਆ ਇੱਕ ਪਾਸੇ ਆ। ਹੁਣ ਕੱਲ੍ਹ ਦਾ ਹੀ ਜਿਨ੍ਹਾਂ ਲੋਕਾਂ ਨੇ, ਚਲੋ ਜਿਹੜੇ ਫਾਰ ਰਾਈਟ ਵਿੰਗ ਵਾਲੇ ਆ, ਉਹ ਤਾਂ ਪ੍ਰੋਟੈਸਟ ਕਰ ਰਹੇ ਆ ਨਾ ਕਿ ਇਲੀਗਲ ਇਮੀਗ੍ਰੈਂਟਸ ਦੇ ਖਿਲਾਫ, ਹਾਲਾਂਕਿ ਉਹਨਾਂ ਦੇ ਵਿੱਚ ਲੁੱਟਾਂ ਖੋਹਾਂ ਵੀ ਕਰਨ ਵਾਲੇ ਬਹੁਤ ਆ। ਬਹੁਤ ਤਸਵੀਰਾਂ ਆ ਰਹੀਆਂ ਕਿ ਦੁਕਾਨਾਂ ਲੁੱਟੀਆਂ ਜਾ ਰਹੀਆਂ। ਪਰ ਦੂਜੇ ਪਾਸੇ ਇਸ ਰੇਸਿਜ਼ਮ ਦੇ ਖਿਲਾਫ ਜਿਹੜੇ ਲੋਕ ਖੜੇ ਹੋਏ ਆ ਯੂਕੇ ਦੇ, ਜਿਹੜੇ ਅੰਗਰੇਜ਼ ਲੋਕ ਆ, ਜਿਹੜੇ ਲੋਕ ਸੁਹਿਰਦ ਲੋਕ ਕਹਿ ਲਓ, ਉਹ ਵੀ ਸੜਕਾਂ ਤੇ ਆਏ ਨੇ। ਉਹਨਾਂ ਨੇ ਆਪਣਾ ਪ੍ਰੋਟੈਸਟ ਬਰਾਬਰ ਕੀਤਾ ਕਿ ਕਿਸੇ ਨੂੰ ਜਾਤ, ਮਜ਼ਹਬ, ਰੰਗ ਦੇ ਉੱਤੇ ਤੁਸੀਂ ਕਿੱਦਾਂ ਕਿਸੇ ਨੂੰ ਕਹਿ ਸਕਦੇ ਆ ਵੀ ਦੇਸ਼ ਚੋਂ ਬਾਹਰ ਕਰੋ। ਇੱਕ ਬੰਦੇ ਨੇ ਵੀਡੀਓ ਬਹੁਤ ਵਧੀਆ ਮੈਸੇਜ ਸਾਂਝਾ ਕੀਤਾ। ਉਹ ਕਹਿੰਦਾ ਸਵੇਰ ਦੇ 4:30 ਵਜੇ ਆ, ਯੰਗ ਬਲੱਡ ਸੀ ਗੋਰਾ, ਕਹਿੰਦਾ ਮੈਂ ਮੈਕਡੋਨਲਡ ਲੈ ਕੇ ਆਇਆ ਤੇ ਮੈਕਡੋਨਲਡ ਦੇ ਵਿੱਚ ਇਸ ਵਕਤ ਤਿੰਨ ਏਸ਼ੀਅਨ ਬੰਦੇ ਕੰਮ ਕਰ ਰਹੇ ਆ। ਕਹਿੰਦਾ ਤੁਸੀਂ ਕਹਿੰਦੇ ਜੌਬਾਂ ਨਹੀਂ ਮਿਲਦੀਆਂ, ਕਹਿੰਦਾ ਕੀ ਗੱਲ, ਤੁਸੀਂ ਇਹ ਜੌਬ ਤੁਸੀਂ ਨਹੀਂ ਕਰ ਸਕਦੇ? ਕਰ ਸਕਦੇ ਆ ਕਹਿੰਦਾ ਤੁਸੀਂ, ਪਰ ਕਹਿੰਦਾ ਅਸੀਂ ਕੰਫਰਟ ਜ਼ੋਨ ਚੋਂ ਨਹੀਂ ਨਿਕਲਣਾ ਚਾਹੁੰਦੇ। ਜਿਹੜੇ ਬਾਹਰੋਂ ਆਏ ਆ, ਉਹ ਮਿਹਨਤ ਕਰਦੇ ਆ, ਮੁਸ਼ੱਕਤ ਕਰਦੇ ਆ, ਉਹ ਕੁਝ ਵੀ ਕਰਨ ਤੱਕ ਚਲੇ ਜਾਂਦੇ ਆ। ਸੋ ਇੱਥੇ ਬਹੁਤ ਵੱਡਾ ਫਰਕ ਆ। ਸੋ ਜਿਹੜੇ ਜਿਹੜੇ ਲੀਡਰ ਇਹਨਾਂ ਦੇ ਵਿੱਚ ਆ, ਕੁਝ ਹੈਗੇ ਆ, ਉਹਨਾਂ ਨੇ ਆਪਣਾ ਇਹਦੇ ਵਿੱਚ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਲੈਫਟ ਵਿੰਗ ਦੀ ਸਰਕਾਰ ਆ, ਲੇਬਰ ਪਾਰਟੀ ਦੀ ਸਰਕਾਰ ਬੜੇ ਚਿਰਾਂ ਬਾਅਦ ਸੱਤਾ ਦੇ ਵਿੱਚ ਮੁੜ ਕੇ ਆਈ ਆ। ਸੋ ਇੱਕ ਤਰ੍ਹਾਂ ਦੇ ਨਾਲ ਇਹ ਫੈਕਟਰ ਵੀ ਕੰਮ ਕਰ ਰਿਹਾ, ਸਿਆਸਤ ਵੀ ਨਾਲ ਨਾਲ ਹੀ ਹੋ ਰਹੀ ਆ। ਪਰ ਟੋਟਲ ਕੁੱਲ ਮਿਲਾ ਕੇ ਜਿਹੜੀਆਂ ਲਿਵਰਪੂਲ ਦੇ ਵਿੱਚ ਦੁਕਾਨਾਂ ਲੁੱਟੀਆਂ ਗਈਆਂ ਜਾਂ ਕਿ ਜੋ ਉੱਥੇ ਪੁਲਿਸ ਉੱਤੇ ਹੱਥ ਹਮਲੇ ਕੀਤੇ ਗਏ ਆ, ਕੱਲੇ ਕੱਲੇ ਬੰਦੇ ਦੀ, ਕਿਉਂਕਿ ਬਾਡੀ ਕੈਮਰੇ ਇੱਥੇ ਲੱਗੇ ਆ ਪੁਲਿਸ ਵਾਲਿਆਂ ਦੇ, ਉਹਨਾਂ ਨੇ ਉਹ ਤਸਵੀਰਾਂ ਕੱਢ ਕੇ ਬੰਦਿਆਂ ਦੇ ਘਰਾਂ ਦੇ ਉੱਤੇ ਰੇਡ ਕਰਨੀ ਸ਼ੁਰੂ ਕਰ ਦਿੱਤੀ ਆ। ਮਾਨਚੈਸਟਰ ਦੇ ਵਿੱਚ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਤੋੜ ਕੇ ਹੁਣ ਅਗਲੇ ਰੇਡ ਕਰ ਰਹੇ ਆ ਪੁਲਿਸ ਵਾਲੇ। ਸੋ ਜਦੋਂ ਕੀ ਡੰਡਾ ਪੀਰ ਵਿਗੜਿਆਂ ਤਿਗੜਿਆਂ ਦਾ, ਜਦੋਂ ਪੁਲਿਸ ਆਪਣੀ ਜਾਂ ਪ੍ਰਸ਼ਾਸਨ, ਜਦੋਂ ਸਟੇਟ ਕਿਤੇ ਆਪਣੇ ਐਕਸ਼ਨ ਦੇ ਵਿੱਚ ਆ ਜਾਵੇ ਨਾ, ਤੇ ਬਹੁਤ ਸਾਰੇ ਲੋਕ ਫਿਰ ਜਿਹੜੇ ਹੁੱਲੜਬਾਜ਼ ਹੁੰਦੇ ਆ, ਉਹ ਪਿੱਛੇ ਨੂੰ ਮੁੜਨ ਲੱਗ ਪੈਂਦੇ ਹੁੰਦੇ ਆ। ਸੋ ਜਿਹੜੀ ਪੁਲਿਸ ਨੇ ਇਸ ਵਕਤ ਜਾਂ ਸਰਕਾਰ ਨੇ ਇਸ ਵਕਤ ਜਿਹੜਾ ਕੰਮ ਕੀਤਾ, ਉਹ ਆਪਣੇ ਵੱਲੋਂ ਉਹਨਾਂ ਨੇ ਪੂਰਾ ਜ਼ੋਰ ਲਗਾਇਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹਾਂ, ਪਹਿਲੇ ਦਿਨ, ਪਹਿਲੇ 2-3 ਦਿਨ ਢਿੱਲ ਜ਼ਰੂਰ ਰਹੀ ਆ, ਪਰ ਬਾਅਦ ਦੇ ਵਿੱਚ ਐਕਸ਼ਨ ਪਲਾਨ ਜਿਸ ਤਰ੍ਹਾਂ ਬਣਾਏ ਗਏ ਆ, ਉਹਦੇ ਵਿੱਚ ਆ ਜਿਹੜੇ ਕੁਇਕ ਜਸਟਿਸ ਸਿਸਟਮ ਦੀ ਗੱਲ ਕੀਤੀ ਗਈ ਆ। ਹੁਣ ਚੰਗਾ ਭਲਾ ਬੰਦਾ ਆਪਣੇ ਕੰਮ ਦੇ ਵਿੱਚ ਰੁੱਝਿਆ ਆ, ਹਾਂਜੀ, ਭੀੜ ਦੇ ਵਿੱਚ ਲੱਗ ਕੇ ਤੇ ਦੁਕਾਨਾਂ ਲੁੱਟਣ ਚਲਾ ਗਿਆ ਤੇ ਮੁੜ ਕੇ ਪਤਾ ਲੱਗੇ 3 ਸਾਲ ਦੀ ਸਜ਼ਾ ਹੋ ਗਈ, ਤੁਹਾਡਾ ਘਰ ਹਿੱਲ ਗਿਆ ਸਾਰਾ ਹੀ। ਸੋ ਸਰਕਾਰ ਇਸ ਮਾਮਲੇ ਨੂੰ ਸੀਰੀਅਸ ਤੌਰ ਤੇ ਲੈ ਰਹੀ ਆ। ਸੋ ਆਪਣੇ ਭਾਈਚਾਰੇ ਨੂੰ, ਜਿਹੜੇ ਆਪਣੇ ਭਾਈਚਾਰੇ ਨਾਲ ਸੰਬੰਧਿਤ ਲੋਕ ਆ, ਮੈਂ ਆਪਣੀ ਜ਼ੁਬਾਨ ਮੇਰੀ ਸਮਝਦੇ ਆ, ਮੈਂ ਉਹਨਾਂ ਦੇ ਨਾਲ ਜੇ ਮੁਖਾਤਿਬ ਹੁੰਦੇ ਕਹਿਣਾ ਚਾਹੁੰਦਾ ਕਿ ਜਿਹੜੇ ਕੁਝ ਏਰੀਆ ਜਿਨ੍ਹਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਹੋਵੇ ਜਾਂ ਸੋਸ਼ਲ ਮੀਡੀਆ ਤੇ ਜਿਹੜੇ ਏਰੀਏ ਦੇ ਵਿੱਚ ਜਾਣ ਤੋਂ ਮਨਾਹੀ ਹੋਵੇ, ਉੱਥੇ ਜਾ ਕੇ ਚੌੜ ਕਰਨੇ ਦਾ ਸਮਾਂ ਨਹੀਂ। ਬਹੁਤ ਸਾਰੇ ਸਟੂਡੈਂਟ ਵੀ ਆਏ ਆ, ਬਹੁਤ ਸਾਰੇ ਪੁਰਾਣੇ ਲੋਕ ਵੀ ਇੱਥੇ ਆ, ਬਜ਼ੁਰਗ ਲੋਕ ਆ। ਥੋੜ੍ਹੇ ਦਿਨ ਥੋੜ੍ਹੀ ਜਿਹੀ ਇਹਤਿਆਤ ਵਰਤਣ ਦੀ ਜ਼ਰੂਰ ਜ਼ਰੂਰਤ ਆ ਕਿ ਕਿਤੇ ਇਦਾਂ ਦੇ ਪ੍ਰੋਟੈਸਟ ਦੇ ਵਿੱਚ ਤੁਸੀਂ ਫਸ ਗਏ ਇਕੱਲੇ ਤੇ ਜਿਹੜਾ ਉਹ ਤੁਹਾਨੂੰ ਪਤਾ ਭੀੜ ਦਾ ਕੋਈ ਪਤਾ ਕਿੱਧਰ ਨੂੰ ਹੋ ਜਾਣਾ। ਪਰ ਜਿਹੜੇ ਇੱਥੇ ਦਾ ਇੰਟੈਲੀਜੈਂਸੀ ਸਿਸਟਮ ਆ, ਦੁਨੀਆ ਚਲਾਉਂਦਾ, ਸੋ ਉਹਨਾਂ ਨੇ ਵੀ ਇਸ ਮਸਲੇ ਉੱਤੇ ਪੈਣੀ ਨਜ਼ਰ ਰੱਖੀ ਹੋਈ ਆ, ਸੋਸ਼ਲ ਮੀਡੀਆ ਅਕਾਊਂਟ ਤੇ ਨਜ਼ਰ ਰੱਖੀ ਹੋਈ ਆ। ਸੋ ਕੰਟਰੋਲ ਕਰਨੇ ਦੀ ਪੂਰੀ ਕੋਸ਼ਿਸ਼ ਇਸ ਵਕਤ ਜਿਹੜੀ ਆ ਉਹ ਹੋ ਰਹੀ ਆ। ਆਪਣੇ ਲੋਕ ਜਿਹੜੇ ਆ ਉਹ ਇੰਨੀ ਇਹਤਿਆਤ ਜ਼ਰੂਰ ਵਰਤਣ, ਕੱਲੇ ਤੋਂ ਕੱਲੇ ਇਸ ਏਰੀਆ, ਇਦਾਂ ਦੇ ਏਰੀਏ ਦੇ ਵਿੱਚ ਜਾਣ ਤੋਂ ਬਚਣ ਜਿੱਥੇ ਪ੍ਰੋਟੈਸਟ ਹੋ ਰਿਹਾ ਹੋਵੇ। ਬਾਕੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਉਹ ਲੋਕ ਜਾਂਦੇ ਆ, ਪਰ ਜਿੱਥੇ ਕਿਤੇ ਲੱਗਦਾ ਹੋਵੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਆ ਤੇ ਬੇਸ਼ੱਕ ਇੱਕ ਦਿਹਾੜੀ ਟੁੱਟੀ ਜਾਵੇ, ਦਿਹਾੜੀ ਤੋੜਨ ਤੋਂ ਬਹੁਤ ਡਰਦੇ ਆ ਆਪਾਂ, ਪਰ ਜੇ ਜਾਨ ਨਾਲ ਕੋਈ ਚੰਗਾ ਨਹੀਂ। ਆਪਣੇ ਗੁਰੂ ਘਰ, ਆਪਣੀ ਮਸਜਿਦਾਂ ਜਿਹੜੀਆਂ ਜਾਂ ਮੰਦਰ ਆ, ਉਹਨਾਂ ਦੀ ਜ਼ਰੂਰ ਸੁਰੱਖਿਆ ਕਰਨੀ ਬਣਦੀ ਆ। ਠੀਕ ਹੈ ਜੀ, ਉਹ ਤਾਂ ਕਰ ਰਹੇ ਆ ਲੋਕ। ਤੇ ਨਾਲ ਦੀ ਨਾਲ ਦੁਕਾਨਾਂ ਦੇ ਉੱਤੇ ਜਿਸ ਤਰ੍ਹਾਂ ਜੇ ਜੋ ਕੁਝ ਵੀ ਹੋ ਰਿਹਾ ਦੁਕਾਨਾਂ ਦੇ ਵਿੱਚ, ਜਿਹੜੇ ਇਦਾਂ ਦੇ ਲੋਕ ਹੈ ਜਿਹਨਾਂ ਲੱਭਦੇ ਫਿਰਦੇ ਵੀ ਇਦਾਂ ਕਿਤੇ ਠੱਗੀ ਠੋਰੀ ਹੋ ਜਾਏ, ਉਹਨਾਂ ਨੇ ਆਪਣਾ ਕੰਮ ਚੱਕਿਆ ਆ। ਸੋ ਨਾਲ ਦੀ ਨਾਲ ਕੱਲ ਇੱਕ ਟਿਕਟੌਕ ਦੇ ਉੱਤੇ ਵੀ, ਟਿਕਟੌਕ ਯੂਕੇ ਦੇ ਵਿੱਚ ਬਹੁਤ ਮਸ਼ਹੂਰ ਐਪ ਆ ਤੇ ਇਹਦੇ ਉੱਤੇ ਹੀ ਅੱਗ ਜ਼ਿਆਦਾ ਫੈਲਦੀ ਆ, ਲੜਾਈਆਂ ਵੀ ਇਹਦੇ ਉੱਤੇ ਹੀ ਜ਼ਿਆਦਾ ਹੁੰਦੀਆਂ। ਪੁਲਿਸ ਨੇ, ਯੂਕੇ ਸਰਕਾਰ ਨੇ ਇੱਕ ਮੈਸੇਜ ਡਿਸਪਲੇ ਕਰ ਰਹੀ ਹੈ ਇੱਥੇ ਪੁਲਿਸ, ਜਿਹੜਾ ਵੀ ਦੰਗੇ ਕਰੂਗਾ ਉਹਦੇ ਲਈ 10 ਸਾਲ ਦੀ ਸਜ਼ਾ ਰੱਖੀ ਗਈ ਆ। ਵਾਇਲੈਂਟ ਡਿਸਆਰਡਰ, ਮਤਲਬ ਜੇ ਕਿਤੇ ਪੁਲਿਸ ਉੱਤੇ ਜਾ ਕੇ ਹਮਲਾ ਕਰ ਦਿੱਤਾ ਜਾਂ ਕਿਸੇ ਦੀ ਕੋਈ ਪ੍ਰਾਪਰਟੀ ਨੂੰ ਭੰਨ ਤੋੜ ਕੀਤੀ ਆ, ਉਹਦੇ ਲਈ ਅਪ ਟੂ 5 ਸਾਲ ਦੀ ਸਜ਼ਾ ਰੱਖੀ ਗਈ ਆ। ਰੇਸ਼ੀਅਲ ਹੇਟਰਡ, ਕਿਸੇ ਨੂੰ ਰੰਗ, ਜਾਤ, ਭੇਦ ਦੇ ਤੌਰ ਦੇ ਉੱਤੇ ਕਿਸੇ ਉੱਤੇ ਹਮਲਾ ਕਰਨਾ, ਉਹਦੇ ਲਈ 7 ਸਾਲ ਦੀ ਸਜ਼ਾ ਰੱਖੀ ਗਈ ਆ। ਤੇ ਜੇ ਕ੍ਰਿਮੀਨਲ ਡੈਮੇਜ, ਗੱਡੀਆਂ ਭੰਨ ਦਿੱਤੀਆਂ, ਆਹ ਕਰਤਾ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਬ੍ਰੈਡਫੋਰਡ ਦੇ ਵਿੱਚ ਇਸ ਤਰ੍ਹਾਂ ਹੋਇਆ, ਲਿਵਰਪੂਲ, ਮਾਨਚੈਸਟਰ, ਪੂਰੀ ਰੋਡ ਹੀ ਇੱਕ ਭੰਨ ਦਿੱਤੀ ਗਈ। ਸੋ ਇਹਨਾਂ ਸਾਰਿਆਂ ਦੇ ਵਿੱਚ ਸਰਕਾਰ ਇੱਕ ਵਾਰੀ ਐਕਸ਼ਨ ਪਲਾਨ ਦੇ ਵਿੱਚ ਆਈ ਆ। ਸੋ ਇਹ ਯੂਕੇ ਦੀ ਇਸ ਵਕਤ ਮੌਜੂਦਾ ਸਥਿਤੀ ਆ। ਇਹ ਵਿਕਸਿਤ ਦੇਸ਼ਾਂ ਦੇ ਵਿੱਚ ਆਪਾਂ ਮੰਨਿਆ ਜਾਂਦਾ, ਪਰ ਰੂੜੀਵਾਦੀ ਸੋਚ ਹਰ ਇੱਕ ਜਗ੍ਹਾ ਹੀ ਤੁਹਾਡੇ ਸਾਹਮਣੇ ਆ ਕੇ ਕਿਤੇ ਨਾ ਕਿਤੇ ਖੜ ਜਾਂਦੀ ਆ। ਠੀਕ ਆ ਜੀ, ਹਰ ਇੱਕ ਜਗ੍ਹਾ। ਆ ਟੋਰਾਂਟੋ ਦੇ ਵਿੱਚ ਇੱਕ ਵੀਡੀਓ ਮੈਂ ਦੇਖ ਰਿਹਾ ਸੀ, ਉਹਨੂੰ ਕਹਿ ਰਿਹਾ ਸੀ ਵੀ ਤੂੰ ਆਪਣੇ ਦੇਸ਼ ਵਾਪਸ ਚਲੇ ਜਾਓ। ਠੀਕ ਹੈ ਜੀ। ਸੋ ਹਰ ਇੱਕ ਬੰਦਾ ਜਿਹੜੇ ਹੁਣ ਇਹ ਵੀ ਗੱਲ ਆ ਕਿ ਜਿਹੜੇ ਇਹ ਨਹੀਂ ਕਿ ਜਿਹੜੇ ਇਨਲੀਗਲ ਇਮੀਗ੍ਰੈਂਟਸ ਜਿਹੜੇ ਨਵੇਂ ਆਏ ਆ, ਜਿਹੜੇ ਇੱਥੇ ਜੰਮੇ ਪਲੇ ਵੀ ਆ, ਸਿਰਫ ਚਮੜੀ ਦਾ ਰੰਗ ਦੇਖਿਆ ਜਾ ਰਿਹਾ ਜਨਾਬ। ਠੀਕ ਹੈ ਜੀ। ਸੋ ਇਸ ਮਸਲੇ ਤੇ ਕਿਤੇ ਖੁੱਲ੍ਹਾ ਪ੍ਰੋਗਰਾਮ ਲੈ ਕੇ ਗੱਲਬਾਤ ਜ਼ਰੂਰ ਕਰਾਂਗੇ ਕਿ ਆਪਣਾ ਪਿੱਛਾ ਨਹੀਂ ਗਵਾਉਣਾ ਚਾਹੀਦਾ। ਜਿਹੜੀ ਆ ਪੁਲਿਸ ਦੇ ਉੱਤੇ ਵੀ ਹਮਲੇ ਕੀਤੇ ਗਏ ਆ, ਪਰ ਪੁਲਿਸ ਨੇ ਹੁਣ ਜਿਹੜੇ ਐਕਸ਼ਨ ਪਲਾਨ ਕੀਤਾ ਤੇ ਹੁਣ ਜਿਹੜੇ ਕਈ ਘਰਾਂ ਤੋਂ ਭੱਜੇ ਹੋਏ ਆ, ਪਰ ਜਾਣਾ ਕਿੱਥੇ ਆ? 22 ਲੋਕਾਂ ਦੇ ਇੱਕ ਤਸਵੀਰਾਂ ਜਾਰੀ ਕੀਤੀਆਂ ਗਈਆਂ। ਸੋ ਦੁਨੀਆ ਜਿਹੜੀ ਆ ਇੱਥੇ ਹਿਊਮਨ ਇੰਟੈਲੀਜੈਂਸ ਨਹੀਂ, ਇੱਥੇ ਜਿਹਨੂੰ ਕਹਿੰਦੇ AI ਦਾ ਜ਼ਮਾਨਾ, ਥਾਂ ਥਾਂ ਕੈਮਰੇ ਲੱਗੇ ਆ। ਸੋ ਜੇ ਕੱਢਣ ਵਾਲਿਆਂ ਨੇ ਕੱਢ ਲੈਣੇ ਆ, ਪਰ ਹੈ ਮੰਦਭਾਗਾ ਟੋਟਲ, ਜੇ ਟੋਟਲ ਵਰਤਾਰੇ ਤੌਰ ਤੇ ਦੇਖਿਆ ਜਾਵੇ ਤਾਂ। ਇਹ 20ਵੀਂ ਸਦੀ ਦੇ ਵਿੱਚ ਆ ਕੇ ਗੱਲਾਂ AI ਦੀਆਂ ਤੇ ਆਪਾਂ ਕੱਢ ਲੋਕਾਂ ਨੂੰ ਇਸ ਕਰਕੇ ਰਹੇ ਆ ਵੀ ਉਹਦਾ ਰੰਗ ਆਹ ਆ। ਸੋ ਇਹ ਸਾਰੇ ਇਸ ਵਕਤ ਦੇ ਯੂਕੇ ਦੇ ਹਾਲਾਤ ਨੇ।